ਮੇਰਾ ਨਾਮ ਜਸਪੀ ਕੋਰਾ ਮੈਂ ਗਵਰਨਮੈਂਟ ਸੀਨੀਅਰ ਸੈਂਡੀ ਸਕੂਲ ਫਤਿਆਵਾਦੀ ਵਿਦਿਆਰਥਣਾ ਤੇ ਮੈਂ ਕਬੱਡੀ ਵਿੱਚ ਕਬੱਡੀ ਦੀ ਵਧੀਆ ਪਲੇਅਰ ਆ ਤੇ ਮੈਨੇ 17 ਕਬੱਡੀ ਦੇ ਵਿੱਚ ਅਸੀਂ ਗਏ ਸੀਗੇ ਨੈਸ਼ਨਲ ਖੇਡਨ ਰਾਜਸਥਾਨ ਜੈਪੁਰ ਵਿੱਚ ਇਹ ਗੇਮਸ ਹੋਈਆਂ ਇਹਦੇ ਵਿੱਚ 29 ਸਟੇਟਸ ਆਈਆਂ ਜਿਹਦੇ ਵਿੱਚ ਕਿ ਪੰਜਾਬ ਦੀ ਸੈਕੰਡ ਪੋਜੀਸ਼ਨ ਆਈ ਹੈ ਇਸ ਦੇ ਵਿੱਚ ਅਸੀਂ ਫਾਈਨਲ ਵਿੱਚ ਗਏ ਉਸ ਤੋਂ ਬਾਅਦ ਫਾਈਨਲ ਅਸੀਂ 5-7 ਪੁਆਇੰਟਾਂ ਨਾਲ ਲੂਜ਼ ਕਰਕੇ ਅਸੀਂ ਸੈਕੰਡ ਪੋਜੀਸ਼ਨ ਲਈ ਕਿਹੜੇ ਸਕੂਲ 'ਚ ਪੜਦੇ ਤੁਸੀਂ ਇਹ ਗਵਰਨਮੈਂਟ ਸੀਨੀਅਰ ਸੈਂਡੀ ਸਕੂਲ ਫਤਿਆਵਾ ਸਾਡੇ ਸਰ ਬਹੁਤ ਮਿਹਨਤੀ ਆ ਇਹਨਾਂ ਕਰਕੇ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਆ ਜੇ ਇਹ ਨਾ ਹੁੰਦੇ ਤਾਂ ਸ਼ਾਇਦ ਮੈਨੂੰ ਵੀ ਕੋਈ ਨਾ ਜਾਣਦਾ ਹੁੰਦਾ ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਆ ਸ਼ਾਇਦ ਇਹ ਸ਼ਬਦ ਵੀ ਇਹਨਾਂ ਲਈ ਬਹੁਤ ਛੋਟਾ ਹੈ ਹੁੰਦਾ ਤੁਹਾਨੂੰ ਵੀ ਤੁਹਾਡੀ ਬੇਟੀ ਜਿੱਤ ਗਈ ਸਰ ਸਾਨੂੰ ਬਹੁਤ ਅਦਿਆ ਮਸੂਰ ਹੁੰਦਾ ਵੀ ਸਾਡੀ ਬੇਟੀ ਜਿੱਤ ਕੇ ਆਈ ਹੈ ਸਾਨੂੰ ਕਹਿੰਦੇ ਵੀ ਕਈ ਰਿਸ਼ਤੇਦਾਰ ਵੀ ਕਹਿੰਦੇ ਆ ਕਿ ਵੀ ਬੱਚਾ ਨੂੰ ਇੰਨਾ ਪੜਾਈ ਜਾਂਦੀ ਆ ਵੀ ਐਵੇਂ ਗਰੀਬੀ ਘਰ ਦੇ ਵਿੱਚ ਵੀ ਇਹਨਾਂ ਸਪੋਰਟ ਬੱਚਾ ਨੂੰ ਕਰਦੇ ਆ ਮੱਸਰ ਮੈਂ ਹੋਰ ਕੁਝ ਨਹੀਂ ਕਰ ਸਕਦੀ ਹਾਂਜੀ ਇਹ ਸਾਡੇ ਜਸਪ੍ਰੀਤ ਕੌਰ ਆ ਜੀ ਸਾਡੇ ਮਹਾਸ਼ਾ ਰਾਜਪਾਲ ਸੀਨੀਅਰ ਸੈਕੰਡਰੀ ਸਕੂਲ ਦੀ ਪਲੱਸ 1 ਦੀ ਬਜਾਰਤਣਿਆ ਇਹ ਨੈਸ਼ਨਲ ਜਿਹੜੀਆਂ ਹੋਈਆਂ ਜੈਪੁਰ ਚ ਰਾਜਸਥਾਨ ਚ ਹੋਈਆਂ ਅੰਡਰ 17 ਗਰਲਸ ਉਹਦੇ ਵਿੱਚ ਨੈਸ਼ਨਲ ਖੇਡ ਕੇ ਆਈ ਹੈ ਜੀ ਇਹਦੇ ਵਿੱਚ 29 ਸਟੇਟਾਂ ਜਿਹੜੀਆਂ ਇਹਨਾਂ ਜਿਵੇਂ ਬੱਚੇ ਨੇ ਦੱਸਿਆ 29 ਸਟੇਟਾਂ ਆਈਆਂ ਜਿਹਦੇ ਵਿੱਚ ਪੰਜਾਬ ਜਿਹੜਾ ਫਾਈਨਲ ਚ ਪਹੁੰਚ ਕੇ ਦੂਸਰੇ ਨੰਬਰ ਤੇ ਰਿਹਾ ਬੱਚਿਆਂ ਨੂੰ ਮਿਹਨਤ ਸਾਡੀ ਦੋ ਟਾਈਮ ਚੱਲਦੀ ਆ ਜੀ ਸਵੇਰੇ ਵੀ ਤੇ ਸ਼ਾਮੇ ਵੀ ਨਾਹੀਂ ਜੂਨ ਦੇ ਵਿੱਚ ਕਦੇ ਛੁੱਟੀ ਕੀਤੀ ਆ ਉਹ ਵੀ ਦੋਵੇਂ ਟਾਈਮ ਚੱਲਦੀ ਰਹਿੰਦੀ ਆ ਇਹ ਸਾਡੇ ਬੱਚਿਆਂ ਦੇ ਇਥੋਂ ਤੱਕ ਪਹੁੰਚਣ ਵਿੱਚ ਮੈਂ ਮੰਨਦਾ ਕਿ ਸਾਡੇ ਮੈਡਮ ਪ੍ਰਿੰਸੀਪਲ ਪ੍ਰਵਿੰਦਰ ਗੌਰ ਉਹਨਾਂ ਦਾ ਬੜੀ ਸਪੋਰਟ ਹੈ ਸਾਨੂੰ ਬੜਾ ਯੋਗਦਾਨ ਹੈ ਤੇ ਜਿਵੇਂ ਅੱਗੇ ਦੱਸਿਆ ਕਿ ਟੀਮ ਟੀਮ ਦਾ ਇੱਕ ਟੀਮ ਸਪੋਰਟ ਹੁੰਦੀ ਹੈ ਸਾਰੀ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਕਮਲਜੀਤ ਸਿੰਘ ਧੰਜੂ ਤੇ ਸਾਡੇ ਸਪੋਰਟਸ ਕੋਆਰਡੀਨੇਟਰ ਜ਼ਿਲ੍ਹਾ ਕੋਆਰਡੀਨੇਟਰ ਜਗਰਾਜ ਸਿੰਘ ਜੀ ਸਾਡੇ ਡੀਐਮ ਮਨਿੰਦਰ ਸਿੰਘ ਜੀ ਮੇਰੇ ਨਾਲ ਗੁਰਦੇਵ ਸਿੰਘ ਹੋਣੀਆਂ ਡਾਕਟਰ ਸਾਹਿਬ ਇਹਨਾਂ ਸਾਰੇ ਬੰਦਿਆਂ ਦੀ ਬੜੀ ਸਪੋਰਟ ਹੈ ਕਿਉਂਕਿ ਟੀਮਵਰਕ ਦਾ ਟੀਮ ਦੇ ਨਾਲ ਹੀ ਚੱਲਿਆ ਜਾਂਦਾ ਹੈ ਬਾਕੀ ਸਾਰਾ ਸਟਾਫ ਵੀ ਸਾਨੂੰ ਬੜੀ ਸਪੋਰਟ ਕਰਦਾ ਫਿਰ ਬੱਚਿਆਂ ਦੇ ਪੇਰੈਂਟਸ ਆ ਮਾਪਿਓ ਉਹ ਵੀ ਬੜਾ ਵਿਸ਼ਵਾਸ ਕਰਦੇ ਆ ਕਿਉਂਕਿ ਬੱਚਿਆਂ ਨੂੰ ਕੁੜੀਆਂ ਨੂੰ ਲੈ ਕੇ ਜਾਣਾ ਉਹ ਵੀ ਬੜੇ ਵਿਸ਼ਵਾਸ ਦੀ ਗੱਲ ਆ ਤੇ ਕਦੇ ਇਹਨਾਂ ਨੇ ਮੈਨੂੰ ਕਿਹਾ ਵੀ ਕਿੱਥੇ ਲੈ ਕੇ ਚੱਲੀ ਹਰ ਇੱਕ ਜਗ੍ਹਾ ਜਿੱਥੇ ਲੈ ਕੇ ਜਾਣਾ ਬੜਾ ਸਪੋਰਟ ਕਰਦੇ ਆ ਸੋ ਇਹਨਾਂ ਸਾਰਿਆਂ ਦੀ ਮਿਹਨਤ ਨਾਲ ਹੀ ਜਿਹੜਾ ਸਫਲ ਹੋ ਸਕਿਆ ਜੀ ਉੱਥੋਂ ਤੱਕ ਪਹੁੰਚਣਾ ਮੇਰਾ ਨਾਮ ਜਸਪੀਤ ਕੋਰਾ ਮੈਂ ਗਵਰਨਮੈਂਟ ਸੀਨੀਅਰ ਸੈਂਡਰੀ ਸਕੂਲ ਫਤਿਹਵਦੀ ਵਿਦਿਆਰਥਣ ਆ ਤੇ ਮੈਂ ਕਬੱਡੀ ਵਿੱਚ ਇੱਕ ਕਬੱਡੀ ਦੀ ਵਧੀਆ ਪਲੇਅਰ ਆ ਤੇ ਮੈਨੇ 17 ਕਬੱਡੀ ਦੇ ਵਿੱਚ ਅਸੀਂ ਗਏ ਸੀਗੇ ਨੈਸ਼ਨਲ ਖੇਡਨ ਰਾਜਸਥਾਨ ਜੈਪੁਰ ਵਿੱਚ ਇਹ ਗੇਮਸ ਹੋਈਆਂ ਇਹਦੇ ਵਿੱਚ 29 ਸਟੇਟਸ ਆਈਆਂ ਜਿਹਦੇ ਵਿੱਚ ਕਿ ਪੰਜਾਬ ਦੀ ਸੈਕੰਡ ਪੋਜੀਸ਼ਨ ਆਈ ਹੈ ਇਸ ਦੇ ਵਿੱਚ ਅਸੀਂ ਫਾਈਨਲ ਵਿੱਚ ਗਏ ਹੁਸ ਤੋਂ ਬਾਅਦ ਫਾਈਨਲ ਅਸੀਂ 5-7 ਪੁਆਇੰਟਾਂ ਨਾਲ ਲੂਜ਼ ਕਰਕੇ ਅਸੀਂ ਸੈਕੰਡ ਪੋਜੀਸ਼ਨ ਲਈ ਕਿਹੜੇ ਸਕੂਲ ਦੇ ਪੜਦੇ ਤੁਸੀਂ ਇਹ ਗਵਰਨਮੈਂਟ ਸੀਨੀਅਰ ਸੈਂਡੀ ਸਕੂਲ ਫਤਿਆਬਾਦ ਸਾਡੇ ਸਰ ਬਹੁਤ ਮਿਹਨਤੀ ਆ ਇਹਨਾਂ ਕਰਕੇ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਆ ਜੇ ਇਹ ਨਾ ਹੁੰਦੇ ਤੇ ਸ਼ਾਇਦ ਮੈਨੂੰ ਵੀ ਕੋਈ ਨਾ ਜਾਣਦਾ ਹੁੰਦਾ ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਆ ਸ਼ਾਇਦ ਇਹ ਸ਼ਬਦ ਵੀ ਇਹਨਾਂ ਲਈ ਬਹੁਤ ਛੋਟਾ ਏ ਜਿਸ ਹੁੰਦਾ ਤੁਹਾਨੂੰ ਕਿ ਤੁਹਾਡੀ ਬੇਟੀ ਜਿੱਤ ਗਈ ਸਰ ਸਾਨੂੰ ਬਹੁਤ ਵਧੀਆ ਮਸੂਹ ਹੁੰਦਾ ਵੀ ਸਾਡੀ ਬੇਟੀ ਜਿੱਤ ਕੇ ਆਈ ਹੈ ਸਾਨੂੰ ਕਹਿੰਦੇ ਵੀ ਕਈ ਰਿਸ਼ਤੇਦਾਰ ਵੀ ਕਹਿੰਦੇ ਆ ਕਿ ਵੀ ਬੱਚਾ ਨੂੰ ਇੰਨਾ ਪੜਾਈ ਜਾਂਦੀ ਆ ਵੀ ਐਵੇਂ ਗਰੀਬੀ ਘਰ ਦੇ ਵਿੱਚ ਵੀ ਇਹਨਾਂ ਸਪੋਰਟ ਬੱਚਾ ਨੂੰ ਕਰਦੇ ਆ ਮੱਸਰ ਮੈਂ ਹੋਰ ਕੁਝ ਨਹੀਂ ਕਰ ਸਕਦੀ ਹਾਂਜੀ ਇਹ ਸਾਡੇ ਜਸਪ੍ਰੀਤ ਕੌਰ ਆ ਜੀ ਸਾਡੇ ਮਹਾਸ਼ਾ ਰਾਜਪਾਲ ਸੀਨੀਅਰ ਸੈਕੰਡਰੀ ਸਕੂਲ ਦੀ ਪਲਾਸਮਾ ਦੀ ਬਦਰਾਤ ਨੇ ਆ ਇਹ ਨੈਸ਼ਨਲ ਜਿਹੜੀਆਂ ਹੋਈਆਂ ਜੈਪੁਰ ਚ ਰਾਜਸਥਾਨ ਚ ਹੋਈਆਂ ਅੰਡਰ 17 ਗਰਲਸ ਉਹਦੇ ਵਿੱਚ ਨੈਸ਼ਨਲ ਖੇਡ ਕੇ ਆਈ ਹੈ ਜੀ ਇਹਦੇ ਵਿੱਚ 29 ਸਟੇਟਾਂ ਜਿਹੜੀਆਂ ਇਹਨਾਂ ਜਿਵੇਂ ਬੱਚੇ ਨੇ ਦੱਸਿਆ 29 ਸਟੇਟਾਂ ਆਈਆਂ ਜੀ ਵਿੱਚ ਪੰਜਾਬ ਜਿਹੜਾ ਫਾਈਨਲ ਚ ਪਹੁੰਚ ਕੇ ਦੂਸਰੇ ਨੰਬਰ ਤੇ ਰਿਹਾ ਬੱਚਿਆਂ ਨੂੰ ਮਿਹਨਤ ਸਾਡੀ ਦੋ ਟਾਈਮ ਚੱਲਦੀ ਆ ਜੀ ਸਵੇਰੇ ਵੀ ਤੇ ਸ਼ਾਮੇ ਵੀ ਨਾ ਅਹੀਂ ਜੂਨ ਦੇ ਵਿੱਚ ਕਦੇ ਛੁੱਟੀ ਕੀਤੀ ਆ ਉਹ ਵੀ ਦੋਵੇਂ ਟਾਈਮ ਚੱਲਦੀ ਰਹਿੰਦੀ ਆ ਇਹ ਸਾਡੇ ਬੱਚਿਆਂ ਦੇ ਇਥੋਂ ਤੱਕ ਪਹੁੰਚਣ ਵਿੱਚ ਮੈਂ ਮੰਨਦਾ ਕਿ ਸਾਡੇ ਮੈਡਮ ਪ੍ਰਿੰਸੀਪਲ ਪ੍ਰਵਿੰਦਰ ਗੌਰ ਉਹਨਾਂ ਦਾ ਬੜੀ ਸਪੋਰਟ ਹੈ ਸਾਨੂੰ ਬੜਾ ਯੋਗਦਾਨ ਹੈ ਤੇ ਜਿਹਨੇ ਅੱਗੇ ਦੱਸਿਆ ਕਿ ਟੀਮ ਟੀਮ ਦਾ ਇੱਕ ਟੀਮ ਸਪੋਰਟ ਹੁੰਦੀ ਹੈ ਸਾਰੀ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਕਮਲਜੀਤ ਸਿੰਘ ਤੰਜੂ ਤੇ ਸਾਡੇ ਸਪੋਰਟਸ ਕੋਆਰਡੀਨੇਟਰ ਜ਼ਿਲ੍ਹਾ ਕੋਆਰਡੀਨੇਟਰ ਜਗਰਾਜ ਸਿੰਘ ਜੀ ਸਾਡੇ ਡੀਐਮ ਮਨਿੰਦਰ ਸਿੰਘ ਜੀ ਮੇਰੇ ਨਾਲ ਗੁਰਦੇਵ ਸਿੰਘ ਹੋਣੀਆਂ ਡਾਕਟਰ ਸਾਹਿਬ ਇਹਨਾਂ ਸਾਰੇ ਬੰਦਿਆਂ ਦੀ ਬੜੀ ਸਪੋਰਟ ਹੈ ਕਿਉਂਕਿ ਟੀਮ ਵਰਕ ਦਾ ਟੀਮ ਦੇ ਨਾਲ ਹੀ ਚੱਲਿਆ ਜਾਂਦਾ ਬਾਕੀ ਸਾਰਾ ਸਟਾਫ ਵੀ ਸਾਨੂੰ ਬੜੀ سپورਟ ਕਰਦਾ ਫਿਰ ਬੱਚਿਆਂ ਦੇ ਪੇਰੈਂਟਸ ਆ ਮਾਪਿਓ ਉਹ ਵੀ ਬੜਾ ਵਿਸ਼ਵਾਸ ਕਰਦੇ ਆ ਕਿਉਂਕਿ ਬੱਚਿਆਂ ਨੂੰ ਕੁੜੀਆਂ ਨੂੰ ਲੈ ਕੇ ਜਾਣਾ ਉਹ ਵੀ ਬੜੇ ਵਿਸ਼ਵਾਸ ਦੀ ਗੱਲ ਆ ਤੇ ਕਦੇ ਇਹਨਾਂ ਨੇ ਮੈਨੂੰ ਕਿਹਾ ਕਿ ਕਿੱਥੇ ਲੈ ਕੇ ਚੱਲੀਏ ਹਰ ਇੱਕ ਜਗ੍ਹਾ ਜਿੱਥੇ ਲੈ ਕੇ ਜਾਣਾ ਬੜਾ سپورਟ ਕਰਦੇ ਆ ਉਹ ਇਹਨਾਂ ਸਾਰਿਆਂ ਦੀ ਮਿਹਨਤ ਨਾਲ ਹੀ ਜਿਹੜਾ ਸਫਲ ਹੋ ਸਕਿਆ ਜਿੱਥੋਂ ਤੱਕ ਪਹੁੰਚਣਾ